ਆ ਹੈਗੇ ਨੇ ਜੀ ਰਾਜਸਥਾਨ ਦੇ ਅਮੀਰ ਘਰਾਂ ਦੇ ਗੇਟ। ਪਰ ਮੈਂ ਰਾਜਸਥਾਨ 'ਚ ਨਹੀਂ ਖੜਾ, ਮੈਂ ਤਾਂ ਰਾਮਪੁਰੇ ਪਲਾਈਵੁੱਡ ਵਾਲਿਆਂ ਦੇ ਖੜਾ।
ਜਿਵੇਂ ਆਹ ਦੇਖੋ ਡਿਜ਼ਾਈਨਿੰਗ ਸਾਡੇ ਕੋਲ ਆਹ ਸਾਰੀ ਆਈ, ਕੱਲਾ ਕੱਲਾ ਡੋਰ ਨਾ ਸਾਡੇ ਇੱਥੇ ਫਿਟਿੰਗ ਕਰਕੇ ਦਿਖਾਇਆ ਵਾ, ਜਿਹਤੋਂ ਕਿ ਪ੍ਰੋਪਰ ਕਸਟਮਰ ਨੂੰ ਪਤਾ ਲੱਗ ਜਾਂਦਾ ਮੇਰੀ ਕੋਠੀ 'ਚ ਲੱਗ ਕੇ ਡੋਰ ਕਿਸ ਤਰ੍ਹਾਂ ਦਾ ਬਣ ਜਾਊਗਾ ਜੀ। ਜਿਵੇਂ ਆਹ ਦੇਖੋ ਜੀ, ਆਹ ਸਾਰੀ ਡਿਜ਼ਾਈਨਿੰਗ ਆ ਗਈ ਜੀ। ਆਹ ਦੇਖੋ, ਆਹ ਸਾਡੀ ਬਹੁਤ ਪ੍ਰੀਮੀਅਮ ਡਿਜ਼ਾਈਨਿੰਗ ਹੈ ਜੀ। ਦੇਖੋ ਜੀ, ਆਹ ਵੀ ਡੋਰ ਸਾਡੇ ਨਾ ਫਿਟਿੰਗ ਕਰਕੇ ਦਿਖਾਏ ਹੋਏ ਆ। ਆਹ ਸਾਰੀ ਦਰਵਾਜ਼ਿਆਂ ਦੀ ਸਾਰੀ ਡਿਜ਼ਾਈਨਿੰਗ ਲੱਗੀ ਲੱਗੀ ਹੋਈ ਹੈ ਜੀ। ਆਹ ਵੀ ਸਾਡੇ ਕੋਲ ਡਿਜ਼ਾਈਨਿੰਗ ਸਾਰੀ ਹੋ ਗਈ ਜੀ। ਆਹ ਦੇਖੋ ਜੀ, ਜਿਵੇਂ ਜਾਲੀ ਵਾਲੇ ਪੱਲਿਆਂ ਦੀ ਆਪਾਂ ਗੱਲ ਕਰ ਰਹੇ ਹਾਂ, ਜਾਲੀ ਵਾਲੇ ਪੱਲੇ ਜਿਹੜੇ ਤੁਹਾਨੂੰ ਸਾਡੇ ਕੋਲ ਮਿਲਣਗੇ, ਤੁਹਾਨੂੰ ਕਿਸੇ ਵੀ ਫੈਕਟਰੀ 'ਚ ਨਹੀਂ ਮਿਲਣਗੇ, ਚਾਹੇ ਤੁਸੀਂ 10 ਫੈਕਟਰੀਆਂ 'ਚ ਟਰਾਈ ਕਰਿਓ। ਜਿਹੜੇ ਨਾਲ ਦੇ ਤੁਹਾਨੂੰ ਅਸੀਂ ਸਨਮਾਈਕੇ ਵਾਲੇ ਡੋਰ ਦੇਵਾਂਗੇ, ਉਸੇ ਨਾਲ ਦੇ ਤੁਹਾਨੂੰ ਅਸੀਂ ਸੇਮ ਜਾਲੀ ਵਾਲੇ ਡੋਰ ਦੇਵਾਂਗੇ, ਉਸੇ ਨਾਲ ਦੀਆਂ ਤੁਹਾਨੂੰ ਅਸੀਂ ਵਿੰਡੋਆਂ ਦੇਵਾਂਗੇ। ਅੱਗੇ ਚੱਲ ਕੇ ਮੈਂ ਤੁਹਾਨੂੰ ਦਿਖਾਉਣਾ ਹੈ, ਵਿੰਡੋਆਂ ਵੀ ਸਾਡੇ ਕੋਲ ਸਾਰੀਆਂ ਨਾਲ ਦੀਆਂ ਬਣੀਆਂ ਹੋਈਆਂ ਜੀ। ਆਹ ਦੇਖੋ ਜੀ, ਜਿਵੇਂ ਸਾਡੇ ਕੋਲ ਆਹ ਸਾਰੀ ਡਿਜ਼ਾਈਨਿੰਗ ਲੱਗੀ ਹੋਈ ਹੈ ਜੀ। ਜਿਵੇਂ ਆਹ ਦੇਖੋ, ਜਿਹੜੇ ਨਾਲ ਦੇ ਅਸੀਂ ਤੁਹਾਨੂੰ ਸਨਮਾਈਕੇ ਵਾਲੇ ਡੋਰ ਦੇਵਾਂਗੇ, ਸੇਮ ਨਾਲ ਦੇ ਅਸੀਂ ਤੁਹਾਨੂੰ ਜਾਲੀ ਵਾਲੇ ਪੱਲੇ ਹੋ ਗਏ, ਸੇਮ ਨਾਲ ਦੀਆਂ ਵਿੰਡੋਆਂ ਹੋ ਗਈਆਂ ਜੀ। ਜਿਵੇਂ ਆਹ ਦੇਖੋ, ਡਿਜ਼ਾਈਨਿੰਗ ਦੀ ਆਪਾਂ ਗੱਲ ਕਰ ਰਹੇ ਸੀ, ਸਾਡੇ ਕੋਲ ਆਹ ਵੀ ਡਿਜ਼ਾਈਨਿੰਗ ਲੱਗੀ ਹੋਈ ਹੈ ਜੀ, ਬਹੁਤ ਪ੍ਰੀਮੀਅਮ ਜਿਹੀ ਡਿਜ਼ਾਈਨਿੰਗ ਹੈ ਜੀ। ਆਹ ਹੋ ਗਈ, ਸਾਡੇ ਕੋਲ ਕੱਲਾ ਕੱਲਾ ਡੋਰ ਬਿਲਕੁਲ ਵੈਲ ਫਿਨਿਸ਼ਡ ਵੀਨੀਅਰ ਵਰਗੇ ਡੋਰ ਹੋਣਗੇ ਜੀ। ਜਿਵੇਂ ਜੀ ਦਰਵਾਜ਼ੇ ਵਗੈਰਾ ਜਿਹੜੇ ਹੈਗੇ, ਅਸੀਂ ਖੁਦ ਜਾ ਕੇ ਦੂਰੋਂ ਦੂਰੋਂ ਸਾਈ ਲਿਆਉਣਾ, ਤਕਰੀਬਨ 3-400 ਕਿਲੋਮੀਟਰ ਤੋਂ ਅਸੀਂ ਆਪਣੇ ਆਪ ਸਾਈ ਲਿਆਉਣੇ ਆ, ਆਪਣੇ ਆਪ ਹੀ ਫਿਟਿੰਗ ਕਰਵਾ ਦਿੰਦੇ ਆ। ਦਰਵਾਜ਼ੇ, ਵਿੰਡੋਆਂ ਤੇ ਸ਼ੀਸ਼ੇ ਦਾ ਕੰਮ, ਇਹ ਸਾਰਾ ਕੁਝ ਅਸੀਂ ਵਿਦ ਮਟੀਰੀਅਲ ਕੰਮ ਕਰਦੇ ਆ ਜੀ। ਸਾਡੇ ਕੋਲ ਦੂਰ ਦੂਰ ਦੀਆਂ ਸਾਈਟਾਂ ਤੇ ਸਾਡਾ ਕੰਮ ਚੱਲਦੇ ਆ ਜੀ।
ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦਾ, ਕਾਲ ਜਾਂ ਮੈਸੇਜ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ।